ਸਤਿ ਸ਼੍ਰੀ ਅਕਾਲ ਜੀ, ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਆਪਾਂ ਬਣਾਵਾਂਗੇ ਆਲੂ ਦੀ ਲੱਛੇਦਾਰ ਟਿੱਕੀ, ਜੋ ਕਿ ਬਾਜ਼ਾਰ ਵਿੱਚ ਬਹੁਤ ਹੀ ਮਹਿੰਗੀ ਮਿਲਦੀ ਹੈ। ਇਹਨੂੰ ਆਪਾਂ ਘਰ ਵਿੱਚ ਬੜੀ ਆਸਾਨੀ ਨਾਲ ਬਣਾ ਸਕਦੇ ਹਾਂ। ਥੋੜ੍ਹਾ ਟਾਈਮ ਲੱਗਦਾ ਵਾ, ਬਟ ਬਹੁਤ ਜ਼ਿਆਦਾ ਟੇਸਟੀ ਟਿੱਕੀ ਬਣਦੀ ਆ। ਅਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਥੋੜ੍ਹੀ ਜਿਹੀ ਫਿਲਿੰਗ ਤਿਆਰ ਕਰ ਲੈਂਦੇ ਹਾਂ। ਆਪਣੀ ਮਰਜ਼ੀ ਹੈ, ਤੁਸੀਂ ਫਿਲਿੰਗ ਤੋਂ ਬਿਨਾਂ ਵੀ ਬਣਾ ਸਕਦੇ ਜੇ। ਆਪਾਂ ਉਬਲੇ ਹੋਏ ਆਲੂ ਲਏ ਆ ਤਿੰਨ ਚਾਰ, ਇਹਦੇ ਵਿੱਚ ਨਮਕ, ਚਾਟ ਮਸਾਲਾ, ਲਾਲ ਮਿਰਚ, ਹਲਦੀ, ਥੋੜ੍ਹਾ ਜਿਹਾ ਜੀਰਾ, ਸਾਰੇ ਬੇਸਿਕ ਮਸਾਲੇ। ਤੁਸੀਂ ਹੋਰ ਵੀ ਕੋਈ ਐਡ ਕਰਨਾ ਚਾਹੋ ਤਾਂ ਕਰ ਸਕਦੇ ਜੀ। 2 ਚਮਚੇ ਆਪਾਂ ਅਰਾਰੋਟ ਦੇ ਪਾਏ ਆ ਜਾਂ ਕੋਰਨ ਫਲਾਰ ਜਾਂ ਕੋਰਨ ਸਟਾਰਚ, ਅਤੇ ਥੋੜ੍ਹੇ ਜਿਹੇ ਦਾਣੇ ਆਪਾਂ ਕੱਚੀ ਮੂੰਗਫਲੀ ਦੇ ਪਾਏ ਆ। ਇਹ ਸਟਫਿੰਗ ਆਪਾਂ ਹੁਣ ਕੱਢ ਕੇ ਰੱਖ ਲਈ ਆ। ਅਤੇ ਇਹ ਆ ਜੀ ਕੱਚੇ ਆਲੂ, ਇਹਨਾਂ ਨੂੰ ਧੋ ਕੇ ਆਪਾਂ ਹੁਣ ਛਿੱਲ ਲਾਂਗੇ ਅਤੇ ਬਾਅਦ ਵਿੱਚ ਇਸ ਤਰ੍ਹਾਂ ਮੂਲੀ ਕੰਡੇ ਦੇ ਨਾਲ ਇਹਦੇ ਆਪਾਂ ਲੱਛੇ ਬਣਾ ਲਾਂਗੇ, ਜਿਵੇਂ ਆਪਾਂ ਮੂਲੀਆਂ ਜਿਹੜੀਆਂ ਉਹਨਾਂ ਨੂੰ ਕਰਦੇ ਹਾਂ। ਅਤੇ ਇਹਨਾਂ ਲੱਛਿਆਂ ਨੂੰ ਹੁਣ ਆਪਾਂ ਠੰਡੇ ਪਾਣੀ 'ਚ ਦੋ ਤਿੰਨ ਵਾਰੀ ਜਿਹੜਾ ਧੋ ਲਾਂਗੇ, ਤਾਂ ਕਿ ਇਹਨਾਂ ਦਾ ਜਿਹੜਾ ਸਾਰਾ ਸਟਾਰਚ ਆਲੂਆਂ ਦਾ ਉਹ ਨਿਕਲ ਜੇ। ਅਤੇ ਬਾਅਦ ਵਿੱਚ ਇਹਨਾਂ ਨੂੰ ਧੋਣ ਤੋਂ ਬਾਅਦ ਹੱਥ ਦੇ ਨਾਲ ਇਸ ਤਰ੍ਹਾਂ ਨਿਚੋੜ ਕੇ ਸਾਰੇ ਆਲੂਆਂ ਨੂੰ ਅਤੇ ਆਪਾਂ ਕੱਢ ਲੈਣਾ ਵਾ। ਇਹਨਾਂ ਨੂੰ 4-5 ਮਿੰਟ ਵਾਸਤੇ ਇਸ ਤਰ੍ਹਾਂ ਕਿਸੇ ਜਾਲੀ 'ਤੇ ਪਏ ਰਹਿਣ ਦੇਣਾ ਵਾ, ਤਾਂ ਕਿ ਜੇ ਥੋੜ੍ਹਾ ਬਹੁਤ ਪਾਣੀ ਇਹਨਾਂ 'ਚ ਕਿਤੇ ਰਹਿ ਵੀ ਜਾਵੇ ਤਾਂ ਇਹਨਾਂ ਨੂੰ ਹਲਕੀ ਜਿਹੀ ਹਵਾ ਲੱਗ ਜੇ। ਬਾਅਦ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਕਿਸੇ ਬਰਤਨ 'ਚ ਕੱਢ ਕੇ ਇਹਦੇ ਵਿੱਚ ਪਾ ਲੈਣੇ ਆ, 7-8 ਚਮਚੇ ਆਪਾਂ ਮੈਦੇ ਦੇ ਪਾ ਲੈਣੇ ਆ। ਉਸ ਤੋਂ ਬਾਅਦ ਕੋਰਨ ਸਟਾਰਚ, ਕੋਰਨ ਫਲੋਰ ਜਾਂ ਅਰਾਰੋਟ, ਕੋਈ ਵੀ ਚੀਜ਼ ਤੁਸੀਂ ਜਿਹੜੀ ਆ ਉਹ 6 ਤੋਂ 7 ਚਮਚੇ ਪਾ ਲੈਣੀ ਹੈ। ਅਤੇ ਸਾਰੇ ਬੇਸਿਕ ਬੇਸਿਕ ਮਸਾਲੇ ਜਿਹੜੇ ਆ, ਜਿਵੇਂ ਲਾਲ ਮਿਰਚ, ਨਮਕ ਆ, ਹਲਦੀ ਆ, ਚਾਟ ਮਸਾਲਾ ਵਾ, ਗਰਮ ਮਸਾਲਾ, ਅਜਵਾਇਣ, ਜੀਰਾ, ਇਹ ਸਭ ਪਾ ਲੈਣਾ ਵਾ। ਅਤੇ ਇੱਕ ਪਾਸੇ ਆਪਾਂ ਤੇਲ ਗਰਮ ਕਰ ਲੈਣਾ ਵਾ। ਸਭ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹੇ ਲੱਛੇ ਫਰਾਈ ਕਰਕੇ ਵੇਖ ਲੈਣੇ ਆ ਵੀ ਟੁੱਟਦੇ ਤਾਂ ਨਹੀਂ ਆ। ਜੇ ਟੁੱਟਦੇ ਹੋਣ ਤਾਂ ਤੁਸੀਂ ਅਰਾਰੋਟ, ਕੋਰਨ ਫਲੋਰ ਜਾਂ ਕੋਰਨ ਸਟਾਰਚ ਇਹ 'ਚ ਹੋਰ ਮਿਲਾ ਲਓ, ਫਿਰ ਜਿਹੜੇ ਲੱਛੇ ਆਪਣੇ ਅਲੱਗ ਨਹੀਂ ਹੋਣਗੇ। ਹੁਣ ਥੋੜ੍ਹੇ ਜਿਹੇ ਲੱਛੇ ਲੈ ਕੇ ਉਹਨਾਂ ਵਿੱਚ ਆਪਾਂ ਸਟਫਿੰਗ ਭਰ ਲੈਣੀ ਆਲੂਆਂ ਦੀ ਜਿਹੜੀ ਆਪਾਂ ਬਣਾਈ ਸੀ। ਤੁਸੀਂ ਸਟਫਿੰਗ ਆਪਣੀ ਮਰਜ਼ੀ ਨਾਲ ਹੋਰ ਵੀ ਕੋਈ ਬਣਾ ਸਕਦੇ ਜੇ, ਜਿਹੜੀ ਤੁਹਾਨੂੰ ਪਸੰਦ ਹੋਵੇ। ਅਤੇ ਆਪਾਂ ਦੋਵਾਂ ਹੱਥਾਂ ਨਾਲ ਇਸ ਤਰ੍ਹਾਂ ਜਿਹੜਾ ਵਾ ਆਲੂ ਦੇ ਲੱਛਿਆਂ ਨੂੰ ਫਿਰ ਥੋੜ੍ਹੀ ਪਹਿਲਾਂ ਆਪਾਂ ਇੱਦਾਂ ਸਟਫਿੰਗ ਹੱਥ 'ਤੇ ਰੱਖ ਲੈਣੀ ਆ, ਸੋਰੀ, ਇਹਦਾ ਲੱਛੇ ਰੱਖ ਕੇ ਉਹ 'ਚ ਸਟਫਿੰਗ ਭਰ ਕੇ ਅਤੇ ਉੱਪਰੋਂ ਫਿਰ ਲੱਛਿਆਂ ਦੇ ਨਾਲ ਕਵਰ ਕਰਕੇ ਇਸ ਤਰ੍ਹਾਂ ਹੱਥਾਂ ਦੇ ਨਾਲ ਇਹਨੂੰ ਗੋਲ ਕਰਕੇ ਅਤੇ ਟਿੱਕੀ ਨੂੰ ਆਪਾਂ ਫਰਾਈ ਕਰ ਲੈਣਾ ਵਾ। ਇਹਨੂੰ ਵਧੀਆ ਗੋਲਡਨ ਡਾਰਕ ਬਰਾਊਨ ਹੋਣ ਤੱਕ ਆਪਾਂ ਫਰਾਈ ਕਰਨਾ ਵਾ। ਅਤੇ ਜਦੋਂ ਦੋ ਤਿੰਨ ਵਾਰੀ ਆਪਾਂ ਅਲਟੀ ਪਲਟੀ ਇਹਨਾਂ ਨੂੰ ਲਵਾ ਲੈਣੀ ਆ, ਜਦੋਂ ਆਪਾਂ ਨੂੰ ਹਲਕਾ ਜਿਹਾ ਇਹ ਬਰਾਊਨ ਹੋ ਜਾਣ, ਫਿਰ ਆਪਾਂ ਕੀ ਕਰਨਾ ਵਾ ਕਿ ਕਰਦ ਜਾਂ ਜਿਵੇਂ ਕਾਟਾ ਚਮਚ ਹੁੰਦਾ ਨਾ, ਉਹਦੇ ਨਾਲ ਹੈਲਪ ਦੇ ਨਾਲ, ਗਰਮ ਹੋਣੀ ਆ ਕੜਾਹੀ, ਇਹਨੂੰ ਤੁਸੀਂ ਪੌਣੇ ਨਾਲ ਪਹਿਲਾਂ ਫੜ ਲੈਣਾ ਕੜਾਹੀ ਨੂੰ ਅਤੇ ਇਸ ਤਰ੍ਹਾਂ ਹਲਕੇ ਹਲਕੇ ਇਹਦੇ ਵਿੱਚ ਸ਼ੇਕ ਕਰ ਦੇਣੇ ਆ ਦੋਨਾਂ ਸਾਈਡਾਂ 'ਤੇ। ਪਹਿਲਾਂ ਇੱਕ ਸਾਈਡ 'ਤੇ ਕਰਕੇ ਇਹਨੂੰ ਪਲਟ ਦੇਣਾ ਸਾਈਡ ਨੂੰ, ਫਿਰ ਦੂਸਰੀ ਸਾਈਡ 'ਤੇ ਕਰ ਦੇਣੇ ਆ। ਇਹਦੇ ਨਾਲ ਕੀ ਹੋਊਗਾ ਕਿ ਸਾਰਾ ਜਿਹੜਾ ਤੇਲ ਹੈ ਉਹ ਟਿੱਕੀ ਦੇ ਅੰਦਰ ਤੱਕ ਵੀ ਜਾਊਗਾ, ਜਿਵੇਂ ਆਪਾਂ ਆਲੂਆਂ ਦੀ ਸਟਫਿੰਗ ਭਰੀ ਆ ਉਹ ਵੀ ਫਰਾਈ ਹੋ ਜੂਗੀ ਅਤੇ ਅੰਦਰੋਂ ਵੀ ਜਿਹੜੇ ਆਲੂਆਂ ਦੇ ਲੱਛੇ ਆ ਉਹ ਆਪਣੇ ਚੱਜ ਨਾਲ ਫਰਾਈ ਹੋ ਜਾਣਗੇ, ਕੱਚੇ ਨਹੀਂ ਰਹਿਣਗੇ। ਇਹਨੂੰ ਫਰਾਈ ਹੋਣ ਲਈ ਜਿਹੜਾ ਵਾ 4 ਤੋਂ 5 ਮਿੰਟ ਟਿੱਕੀ ਨੂੰ ਲੱਗ ਜਾਂਦੇ ਆ।
ਸੇਕ ਦੀ ਗੱਲ ਹੈ, ਸੇਕ ਵੱਧ ਘੱਟ ਦੇ ਹਿਸਾਬ ਨਾਲ ਤੁਸੀਂ ਮੀਡੀਅਮ ਟੂ ਲੋ, ਹਾਈ ਵੀ ਵਿੱਚੋਂ ਰੱਖਣਾ ਵਾ, ਜ਼ਿਆਦਾ ਲੋ ਨਹੀਂ ਰੱਖਣਾ, ਜ਼ਿਆਦਾ ਜਿਹੜਾ ਮੀਡੀਅਮ ਟੂ ਹਾਈ ਰੱਖਣਾ ਵਾ। ਤੇ ਦੇਖੋ ਟਿੱਕੀ ਆਪਣੀ ਕਿੰਨੀ ਸੋਹਣੀ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ ਤੇ ਅੰਦਰੋਂ ਵੀ ਪੂਰੀ ਤਰ੍ਹਾਂ ਇਹ ਵਧੀਆ ਬਣਦੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਬਿਲਕੁਲ ਯੂਨੀਕ ਰੈਸਪੀ ਹੈਗੀ ਆ ਤੇ ਬਹੁਤ ਜ਼ਿਆਦਾ ਨਾ ਟੇਸਟੀ ਬਹੁਤ ਬਣਦੀ ਆ। ਇਹਨੂੰ ਤੁਸੀਂ ਸਰਵ ਕਰੋ ਚਟਨੀ ਦੇ ਨਾਲ, ਲਾਲ ਚਟਨੀ, ਹਰੀ ਚਟਨੀ ਹੋ ਸਕਦੀ ਹੈ, ਦਹੀਂ ਵੀ ਤੁਸੀਂ ਪਾ ਸਕਦੇ ਜੇ, ਪਿਆਜ਼, ਮੂਲੀ ਕੱਟ ਕੇ, ਜਿੱਦਾਂ ਜੋ ਵੀ ਤੁਹਾਨੂੰ ਚੰਗਾ ਲੱਗੇ ਉਹਦੇ ਨਾਲ ਤੁਸੀਂ ਮਿਕਸ ਕਰਕੇ ਇਹਨੂੰ ਸਰਵ ਕਰ ਸਕਦੇ ਜੇ। ਇਸੇ ਤਰ੍ਹਾਂ ਹੀ ਆਪਾਂ ਬਾਕੀ ਟਿੱਕੀਆਂ ਵੀ ਤਿਆਰ ਕਰ ਲੈਣੀਆਂ ਵਾ। ਤੇ ਜੇ ਆਪਣੀ ਸਟਫਿੰਗ ਬਚ ਗਈ ਹੈ ਆਲੂ ਵਾਲੀ, ਤੇ ਆਪਾਂ ਇਹਦੀਆਂ ਸਿੰਪਲ ਟਿੱਕੀ ਜਿਵੇਂ ਆਲੂ ਦੀ ਬਣਾਉਂਦੇ ਆ, ਉਹ ਬਣਾ ਲਾਂਗੇ, ਕਿਉਂਕਿ ਇਹਦੇ ਵਿੱਚ ਵੀ ਆਪਾਂ ਅਰਾਰੋਟ ਪਾਈ ਸੀ। ਜਦੋਂ ਵੀ ਆਲੂ ਦੀ ਟਿੱਕੀ ਬਣਾਉਣੀ ਹੈ ਤਾਂ ਉਹਦੇ ਵਿੱਚ ਤੁਸੀਂ ਅਰਾਰੋਟ, ਕੋਰਨ ਫਲੋਰ ਜਾਂ ਕੋਰਨ ਸਟਾਰਚ ਜ਼ਰੂਰ ਮਿਲਾਓ, ਤਾਂ ਕਿ ਜਦੋਂ ਆਪਾਂ ਆਲੂਆਂ ਨੂੰ ਫਰਾਈ ਕਰੀਏ ਤੇ ਉਹ ਤੇਲ ਦੇ ਵਿੱਚ ਅਲੱਗ ਨਾ ਹੋਣ, ਟਿੱਕੀ ਆਪਣੀ ਇੱਕਦਮ ਗੋਲ ਹੀ ਰਵੇ। ਇਸੇ ਤਰ੍ਹਾਂ ਹੀ ਆਪਾਂ ਜਿੱਦਾਂ ਪਹਿਲਾਂ ਛੇਕ ਕੀਤੇ ਸੀ, ਟਿੱਕੀ ਵਿੱਚ ਹੌਲੀ ਹੌਲੀ ਇਸ ਤਰ੍ਹਾਂ ਕੱਟ ਲਗਾ ਲੈਣੇ ਆ। ਤੇ ਪਹਿਲੀਆਂ ਵੀ ਦੋ ਟਿੱਕੀਆਂ ਜਿਹੜੀਆਂ ਬਣੀਆਂ ਸੀ ਆਪਾਂ, ਉਹ ਵੀ ਇੱਕ ਵਾਰੀ ਦੁਬਾਰਾ ਗਰਮ ਕਰ ਲਾਂਗੇ ਤੇ ਇਹਨਾਂ ਨੂੰ ਗਰਮ ਗਰਮ ਸਰਵ ਕਰਾਂਗੇ। ਬਾਕੀ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਇਸ ਨੂੰ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਸਾਰੇ ਭੈਣ ਭਰਾਵਾਂ ਲਈ, ਚਾਹੇ ਉਹ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ ਜਾਂ ਕਿਤੇ ਵੀ ਦੁਨੀਆ 'ਚ ਵੱਸਦੇ ਨੇ, ਜਿਹੜੇ ਹੜ੍ਹਾਂ ਦਾ ਸਾਹਮਣਾ ਕਰ ਰਹੇ ਨੇ, ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਲਈ ਮਿਲ ਕੇ ਅਰਦਾਸ ਕਰੀਏ ਕਿ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ ਵਾਹਿਗੁਰੂ। ਤੇ ਜਿੰਨੀ ਵੀ ਹੋ ਸਕੀ ਆਪਾਂ ਆਪਣੇ ਭੈਣ ਭਰਾਵਾਂ ਦੀ ਹੈਲਪ ਕਰੀਏ। ਵਾਹਿਗੁਰੂ ਸਾਰਿਆਂ ਨੂੰ ਚੰਗੇ ਦਿਨ ਵਿਖਾਵੇ। ਜਿਨ੍ਹਾਂ ਦੇ ਘਰ ਬਾਰ ਬਰਬਾਦ ਹੋ ਚੁੱਕੇ ਨੇ, ਵਾਹਿਗੁਰੂ ਉਹਨਾਂ ਨੂੰ ਹੌਸਲਾ ਦੇਵੇ ਤੇ ਮੁੜ ਤੋਂ ਸ਼ਕਤੀ ਦੇਵੇ, ਸਮਰੱਥਾ ਦੇਵੇ। ਵਾਹਿਗੁਰੂ ਬਾਹਰਲੀਆਂ ਬੂਹਾਂ ਤਾਈਂ ਰਿਜ਼ਕ ਦੇਵੇ ਕਿ ਉਹ ਆਪਣੇ ਮੁੜ ਵਸੇਬੇ ਕਰ ਸਕਣ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਵਸਦੇ ਰੱਖੇ, ਸਾਰਿਆਂ ਦੇ ਧੀਆਂ ਪੁੱਤ, ਸਾਰਿਆਂ ਦੇ ਮਾਪੇ ਨਵੇਂ ਨਰੋਏ ਰਹਿਣ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਮਿਲਦੇ ਹਾਂ ਜੀ ਆਪਾਂ ਨੈਕਸਟ ਕਿਸੇ ਵੀਡੀਓ ਚੰਗੀ ਜਿਹੀ ਰੈਸਪੀ ਦੇ ਨਾਲ। ਆਪਣੇ ਭੈਣ ਭਰਾਵਾਂ ਲਈ, ਸਾਰਿਆਂ ਲਈ ਦੁਆਵਾਂ ਦੇ ਨਾਲ ਸਾਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਵਾਹਿਗੁਰੂ ਸਾਰਿਆਂ ਨੂੰ ਬਰਕਤਾਂ ਪਾਵੇ, ਸਾਰਿਆਂ ਦੇ ਜੀਅ ਨਵੇਂ ਨਰੋਏ ਰਹਿਣ। ਰੱਬ ਰਾਖਾ ਜੀ।